ਮਿੱਤਰੋ, ਮਾਰਕੀਟ ਦੇ ਵਿੱਚ ਆਪਾਂ ਜਦੋਂ ਸ਼ਹਿਦ ਲੈਂਦੇ ਹਾਂ ਨਾ, ਤਾਂ ਆਪਾਂ ਨੂੰ ਤਸੱਲੀ ਨਹੀਂ ਹੁੰਦੀ ਵੀ ਅਸਲੀ ਹੈ ਕਿ ਨਕਲੀ ਹੈ। ਤੇ ਆਪਣੇ ਹੱਥ ਦੇ ਵਿੱਚ ਵੀ ਤਿੰਨ ਚਾਰ ਤਰ੍ਹਾਂ ਦਾ ਸ਼ਹਿਦ ਹੈ, ਜਿਹਦੇ ਵਿੱਚੋਂ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਯਾਰ ਕਿਹੜਾ ਨਕਲੀ ਹੈ, ਕਿਹੜਾ ਅਸਲੀ ਹੈ। ਉਲਝ ਜਾਂਦੇ ਆ ਤੇ ਆਪਾਂ ਪਤਾ ਨਹੀਂ ਕੀ ਕੀ ਚੀਜ਼ਾਂ ਖਾਈ ਜਾਂਦੇ ਹਾਂ। ਸੋ ਆਪਣੇ ਨਾਲ ਅੱਜ ਇੱਕ ਉਹ ਬਾਈ ਮੌਜੂਦ ਹੈ ਜਿਨ੍ਹਾਂ ਦਾ ਕਿ ਬਹੁਤ ਵੱਡਾ ਤਜਰਬਾ ਹੈ ਸ਼ਹਿਦ ਦੇ ਵਿੱਚ। ਤੇ ਆਹ ਤੁਸੀਂ ਦੇਖ ਸਕਦੇ ਆ ਡੱਬੇ ਬਾਈ ਦੇ ਇੱਥੇ ਪਾਏ ਹੋਏ ਹੈਗੇ ਤੇ ਆਪਾਂ ਬਾਈ ਦੇ ਫਾਰਮ ਤੇ ਹੀ ਪਹੁੰਚੇ ਹੈਗੇ ਤੇ ਆਸ-ਪਾਸ ਇੱਥੇ ਸਰੋਂ ਹੈਗੀ ਤੇ ਸਰੋਂ ਤੋਂ ਜਿਹੜਾ ਇਹ ਸ਼ਹਿਦ ਤਿਆਰ ਹੁੰਦਾ ਹੈ। ਤੇ ਬਾਈ ਤੋਂ ਆਪਾਂ ਜਾਣਕਾਰੀ ਲੈਂਦੇ ਆ ਵੀ ਪਛਾਣ ਕੀ ਹੁੰਦੀ ਹੈ ਅਸਲੀ ਨਕਲੀ ਦੀ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ, ਕੀ ਨਾਮ ਤੇ ਕਿਹੜੀ ਜਗ੍ਹਾ ਤੋਂ ਤੁਸੀਂ?
ਮੇਰਾ ਨਾਮ ਜਗਸੀਰ ਸਿੰਘ, ਪਿੰਡ ਚੋਰਮਾਰ ਮੰਡੀ ਡੱਬਵਾਲੀ ਸਿਰਸਾ, ਹਰਿਆਣਾ।
ਤੇ ਕਿੰਨੇ ਸਾਲ ਤੋਂ ਬਈ ਸ਼ਹਿਦ ਦਾ ਕੰਮ ਕਰ ਰਹੇ ਹੋ?
10 ਸਾਲ ਪਲੱਸ।
ਤੇ ਤਜਰਬਾ ਬਈ ਵਧੀਆ ਰਿਹਾ?
ਬਹੁਤ ਵਧੀਆ।
ਤੇ ਬਾਈ, ਇੱਕ ਤਾਂ ਪਛਾਣ ਦੱਸ ਦਿਓ ਸਭ ਤੋਂ ਪਹਿਲਾਂ ਆਪਾਂ ਵੀ ਅਸਲੀ ਜਾਂ ਨਕਲੀ ਕੀ ਹੁੰਦਾ, ਜਾਂ ਕਈ ਜਿਵੇਂ ਕਹਿੰਦੇ ਆ, ਕੋਈ ਕਹਿੰਦਾ ਕਿ ਸ਼ਹਿਦ ਜੰਮਦਾ ਹੁੰਦਾ, ਕੋਈ ਕਹਿੰਦਾ ਨਹੀਂ ਜੰਮਦਾ, ਜਾਂ ਕੋਈ ਰੰਗਾਂ ਨੂੰ ਵੇਖ ਕੇ, ਜਾਂ ਆਹ ਆਪਣੇ ਕੋਲੇ ਚਾਰ ਤਰ੍ਹਾਂ ਦੇ ਪਏ ਆ, ਇਹ ਕੀ ਕੀ ਵੈਰਾਈਟੀਆਂ ਬਈ ਦੱਸੋਗੇ ਮਾੜਾ ਜਿਹਾ?
ਇਹਦਾ ਕਾਰਨ ਐ ਹੁੰਦਾ, ਸਾਡੇ ਕੋਲੇ ਕਈ ਤਰ੍ਹਾਂ ਦੇ ਫਾਰਮ ਹੈ ਜੇ ਕਈ ਪਿੰਡਾਂ 'ਚ ਪਏ ਆ, ਅੱਡੋ ਅੱਡ ਪਿੰਡਾਂ 'ਚ ਅੱਡੋ ਅੱਡ ਤਰ੍ਹਾਂ ਦੇ ਫੁੱਲ ਹੁੰਦੇ ਆ, ਕਿਤੇ ਸਫੈਦੇ ਦਾ ਫੁੱਲ ਹੋਊਗਾ, ਕਿਤੇ ਕੋਈ ਚੀਜ਼ ਦਾ ਫੁੱਲ ਹੋਊਗਾ।
ਹਾਂਜੀ।
ਇਹ ਜੇ ਕਈ ਫਾਰਮ ਹੈ ਤੇ ਉਹ ਫੀਲਡ ਦੇ ਹਿਸਾਬ ਤੇ ਪਏ ਹੁੰਦੇ ਆ, ਕਿਤੇ ਕੋਈ ਚੀਜ਼ ਚੱਲੀ ਜਾਂਦੀ ਹੈ। ਉਹਦੇ ਵਿੱਚੋਂ ਆਪਾਂ ਗੱਲ ਕਰੀਏ ਜਿਹੜੇ ਆਹ ਸ਼ਹਿਦ ਆ, ਤੁਸੀਂ ਆਮ ਤੌਰ ਤੇ ਆਹ ਸ਼ਹਿਦ ਦੇਖਦੇ ਹੋਣਗੇ, ਆਪਣੇ ਲੋਕ ਇਹਨੂੰ ਹੀ ਸ਼ਹਿਦ ਸਮਝਦੇ, ਸ਼ਹਿਦ ਮਤਲਬ ਆਹ ਰੰਗ।
ਹਾਂ, ਮੈਨੂੰ ਤਾਂ ਆਪ ਹੀ ਲੱਗਦਾ ਵੀ ਆਹ ਰੰਗ ਜੇ ਹੈਗਾ ਤਾਂ ਅਸਲੀ ਆ, ਬਾਕੀ ਨਹੀਂ ਤਾਂ ਨਕਲੀ ਹੋਊ।
ਹਾਂ ਸ਼ਹਿਦ। ਪਰ ਅਸਲ ਦੇ ਵਿੱਚ ਜਿਹੜਾ ਆਪਣੇ ਇੰਡੀਆ ਦੇ ਵਿੱਚ ਆਹ ਸ਼ਹਿਦ ਜ਼ਿਆਦੇ, ਆਹ ਤਾਂ ਸ਼ਹਿਦ ਆਪਣੇ ਕੋਲੇ 25% ਹੀ ਹੈ।
ਅੱਛਾ ਜੀ।
ਹਾਂ, 75% ਆਪਣਾ ਇੰਡੀਆ ਆਹ ਸ਼ਹਿਦ ਦਾ ਉਤਪਾਦਨ ਕਰਦਾ।
ਠੀਕ ਹੈ।
ਇਹਦੇ ਵਿੱਚ ਕੀ ਹੈ, ਇਹ ਸਰੋਂ ਦੇ ਫੁੱਲਾਂ ਦਾ ਸ਼ਹਿਦ ਹੈ। ਪਹਿਲੇ ਦਿਨ ਆਪਾਂ ਫਾਰਮ ਦੇ ਵਿੱਚੋਂ, ਜਿਵੇਂ ਇੱਥੇ ਕੱਲ ਨੂੰ ਸ਼ਹਿਦ ਕੱਢਾਂਗੇ ਫਾਰਮ ਦੇ ਵਿੱਚ, ਆਹ ਰੰਗ ਦਾ ਸ਼ਹਿਦ ਨਿਕਲੂਗਾ ਤੁਹਾਡਾ ਆਹ।
ਹਾਂਜੀ ਬਾਈ। ਲਿਕੁਇਡ ਵੀ ਪੂਰਾ ਹੋਊਗਾ?
ਹਾਂ, ਲਿਕਵਿਡ ਆ ਪੂਰਾ।
ਠੀਕ ਹੈ।
3 ਦਿਨਾਂ ਬਾਅਦ ਇਹ ਹੌਲੀ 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 ਰੰਗ ਬਦਲਦਾ ਜਾਊਗਾ, ਆਹ ਚੀਜ਼ ਬਣ ਜੂਗਾ। ਉਸ ਤੋਂ ਬਾਅਦ ਚਿੱਟਾ ਜਮਾ ਘਿਓ ਦੇ ਤਰ੍ਹਾਂ, ਘਿਓ ਵੀ ਆਪਾਂ ਜਿੱਦੇ ਬਣਾਉਣੇ ਆ ਆਹ ਕਲਰ ਰੰਗ ਹੁੰਦਾ, ਉਸ ਤੋਂ ਬਾਅਦ ਆਹ ਬਣ ਜਾਂਦਾ।
ਘਿਓ ਵਰਗਾ। ਉਵੇਂ ਹੀ ਪ੍ਰੋਸੈਸ ਹੈ।
ਹਾਂ, ਇਹਨੂੰ ਆਪਣੇ ਲੋਕ ਮਿਲਾਵਟੀ ਕਹਿ ਦਿੰਦੇ ਆ, ਪਰ ਜਿੰਨਾ ਆਪਣਾ 75% ਉਤਪਾਦਨ ਇਹੀ ਸ਼ਹਿਦ ਦਾ ਹੁੰਦਾ।
ਅੱਛਾ ਜੀ।
ਹਾਂ, ਇੰਡੀਆ ਸਾਰਾ ਇਹਨੂੰ ਬਾਹਰਲੇ ਦੇਸ਼ਾਂ ਦੇ ਭੇਜਦਾ ਸਰਕਾਰ ਦੇ ਮਾਧਿਅਮ, ਡੀਲਰਾਂ ਦੇ, ਕੰਪਨੀਆਂ ਦੇ ਮਾਧਿਅਮ। 15-20 ਵੱਡੀਆਂ ਕੰਪਨੀਆਂ, ਫੈਕਟਰੀਆਂ ਆਪਣੀਆਂ ਇਹਦੇ ਵਿੱਚ ਜਿਹੜੀਆਂ ਬਾਹਰ ਐਕਸਪੋਰਟ ਕਰਦੀਆਂ।
ਹੂੰ।
ਉਹਦੇ ਵਿੱਚੋਂ ਕੀ ਆਹ ਸ਼ਹਿਦ ਬਾਹਰ ਘੱਟ ਜਾਂਦਾ, ਆਹ ਜ਼ਿਆਦਾ ਜਾਊ। ਇਹਨੂੰ ਅਮਰੀਕਾ ਵਰਗੇ ਕਈ ਮੁਲਕ ਲੈਂਦੇ ਆ, ਇਹਨੂੰ ਨਹੀਂ ਲੈਂਦੇ ਉਹ ਦੇਸ਼।
ਅੱਛਾ।
ਆਹ ਸਾਰੇ ਟੈਸਟ ਆਹ ਕਲਰ ਨਹੀਂ ਪਾਸ ਕਰਦਾ, ਆਹ ਸਾਰੇ ਕਲਰ ਪਾਸ ਕਰੂਗਾ। ਇਹਦਾ ਜੰਮਣ ਦਾ ਕਾਰਨ ਕੀ ਹੋ ਗਿਆ, ਇਹਦੇ ਵਿੱਚ ਕੀ ਹੈ, ਇਹਨੂੰ ਸ਼ੁੱਧ ਸ਼ਹਿਦ ਕਹਿੰਦੇ, ਇਹਨੂੰ ਉਹਨਾਂ ਨਹੀਂ ਕਹਿੰਦੇ। ਅਗਰ ਇਹਦੇ ਵਿੱਚ ਖੰਡ ਘੋਲ ਕੇ ਮਿਲਾਉਂਗੇ, ਖੰਡ ਆਹ ਕਲਰ ਨਹੀਂ ਬਣੂਗੀ। ਜੇ ਖੰਡ ਬਣੂਗੀ ਤਾਂ ਉਹ ਜੰਮ ਜੂ ਪੱਥਰ ਦੀ ਤਰ੍ਹਾਂ, ਖੰਡ ਮੁਲਾਇਮ ਥੋੜੀ ਰਹੂਗੀ, ਜਿਵੇਂ ਮੁਲਾਇਮ ਰਹਿ ਜਾਂਦਾ।
ਪੱਥਰ ਦੀ ਤਰ੍ਹਾਂ ਜਾਊ। ਠੀਕ ਹੈ।
ਉਸ ਤੋਂ ਬਾਅਦ ਜਦੋਂ ਵੀ ਅਸੀਂ ਕੰਪਨੀਆਂ ਨੂੰ ਵੇਚਾਂਗੇ, ਸਾਡੇ ਕੋਲ ਬਹੁਤ ਜ਼ਿਆਦਾ ਸ਼ਹਿਦ ਹੁੰਦਾ, ਕਹਿ ਸਕਦੇ ਸਰੋਂ ਦੇ ਟਾਈਮ ਤੇ ਟਰੱਕ ਪਲੱਸ ਹੋ ਜਾਂਦਾ ਮਾਲ 10-15 ਟਨ ਤੋਂ।
ਹੂੰ।
ਬਹੁਤ ਮੇਰੇ ਵਰਗੇ ਬੀਕੀਪਰ ਬਹੁਤ ਜ਼ਿਆਦੇ ਹੈ, ਸਾਰਿਆਂ ਕੋਲ ਇਹ ਸ਼ਹਿਦ ਹੁੰਦਾ।
ਹਾਂਜੀ।
ਇਹਦੀ ਪੇਮੈਂਟ ਅੱਜ ਆਊਗੀ 70%, ਜਿਵੇਂ ਅੱਜ ਮੈਂ ਵੇਚਿਆ ਜਾਂ ਮੈਂ ਕਿਸੇ ਨੇ ਕਿੰਨੇ ਪੈਸੇ ਦਾ ਵੇਚਤਾ ਸ਼ਹਿਦ, 70,000 ਅੱਜ ਆਊ, 25% ਪੇਮੈਂਟ ਉਦੋਂ ਆਊਗੀ ਜਦੋਂ ਤੁਹਾਡਾ ਸੈਂਪਲ ਪਾਸ ਕਰ ਗਿਆ 25 ਦਿਨਾਂ ਬਾਅਦ, 25-30 ਮਹੀਨੇ ਬਾਅਦ।
ਮੰਨ ਲਓ ਲੱਖ ਦਾ ਵੇਚਤਾ ਤਾਂ 70,000 ਆਊ ਇਹਦਾ। ਅੱਛਾ।
ਇਹਦੇ ਵਿੱਚ ਕੋਈ ਸੈਂਪਲ ਸੁੰਪਲ ਦਾ ਮਤਲਬ ਨਹੀਂ ਹੈ। ਲੋਕਾਂ ਨੇ ਦੇਖਿਆ ਸ਼ਹਿਦ ਇਹ ਸਾਰਾ ਇੰਡੀਆ ਦੇ ਵਿੱਚ ਹੀ ਜ਼ਿਆਦਾ ਰਹਿਣਾ।
ਇਹ ਬਈ ਕਿਹੜੇ ਕਿਹੜੇ ਫੁੱਲਾਂ ਦਾ ਆ ਜਿਹੜਾ ਆਹ ਰੰਗ ਬਣਦਾ?
ਇਹ ਫੁੱਲਾਂ ਦਾ ਹੈਗਾ ਟਾਹਲੀ, ਬੇਰੀ, ਹਿਮਾਚਲ ਦੇ ਵਿੱਚ ਕਈ ਤਰ੍ਹਾਂ ਦੇ ਫੁੱਲ ਹੋ ਗਏ, ਮਲਟੀਫਲੋਰੇ ਕਹਿੰਦੇ ਨੇ, ਕੜੀ ਪੱਤਾ ਹੋ ਗਿਆ, ਉਧਰ ਫਲਾਈ ਹੋ ਗਿਆ।
ਹੂੰ ਹੂੰ
ਇਹ ਵੱਡੇ ਦਰਖਤਾਂ ਦਾ ਸ਼ਹਿਦ ਹੈ ਜ਼ਿਆਦਾਤਰ, ਇਹ ਫਸਲ ਦਾ ਨਹੀਂ।
ਇਹ ਵਾਲਾ ਠੀਕ ਹੈ।
ਇਹ ਹੈਗਾ ਕੋਈ ਵੀ ਤੇਲੀਆ ਫਸਲ ਜਿਹਦੇ ਉੱਚੋਂ ਤੇਲ ਆਉਂਦਾ, ਤਾਰਾ ਮੀਰਾ, ਤੋਰੀਆ, ਸਰੋਂ ਤੇ ਨਰਮਾ ਵੀ ਤੇਲੀਆ ਚ ਆ ਜਾਂਦਾ।
ਸਰੋਂ ਸਰੋਂ,
ਜਿਹੜੀ ਚੀਜ਼ ਦਾ ਤੇਲ ਬਣਦਾ, ਬੜੇਵੇਂ ਤੋਂ ਤੇਲ ਬਣਦਾ, ਉਹ ਚੀਜ਼ ਦਾ ਸ਼ਹਿਦ ਐਂ ਹੋਣਾ।
ਹਾਂ,
ਉਹਦਾ ਕਾਰਨ ਕੀ ਹੈ? ਉਹ ਫਸਲ ਦੇ ਵਿੱਚ ਗਲੂਕੋਜ਼ ਦੀ ਮਾਤਰਾ ਜ਼ਿਆਦਾ ਸੀਗੀ, ਸ਼ਹਿਦ ਦੇ ਵਿੱਚ ਗਲੂਕੋਜ਼ ਦੀ ਮਾਤਰਾ ਵੱਧ ਗਈ। ਗਲੂਕੋਜ਼ ਦੀ ਮਾਤਰਾ ਵਧਣ ਦੇ ਕਾਰਨ ਇਹਦਾ ਰੰਗ ਚਿੱਟਾ ਹੋ ਗਿਆ, ਇਹ ਜੰਮ ਗਿਆ।
ਅੱਛਾ,
ਇਹ ਕਰੀਮ ਹਨੀ ਬੋਲ ਦੇ ਨਾਮ ਤੇ ਬਾਹਰ ਐਕਸਪੋਰਟ ਹੁੰਦਾ।
ਕਰੀਮ ਹਨੀ। ਤੇ ਇਹਨੂੰ ਵੀ ਬਈ ਕੋਈ ਨਾਮ ਵੱਖ?
ਹਾਂ, ਕਰੀਮ ਹਨੀ। ਇਹਨੂੰ ਨਾਮ ਆਮ ਸ਼ਹਿਦ ਦੇ ਨਾਮ ਤੇ ਹੁੰਦਾ ਵੀ ਆਮ ਸ਼ਹਿਦ ਹੈ ਇੰਡੀਆ ਦਾ।
ਅੱਛਾ, ਆਹ ਤੇ ਆਹ ਜਿਹੜੇ ਜਿਹੜੇ ਆਪਣੇ ਹੱਥ 'ਚ ਆਹ ਦੋਨੇ ਸੇਮ ਹੈ।
ਹਾਂ ਹਾਂ, ਤੇ ਹਾਂ, 3 ਦਿਨਾਂ ਬਾਅਦ।
ਆਹ ਨਿਕਲਣ ਸਾਰ ਆਹ 3 ਦਿਨਾਂ ਬਾਅਦ ਰੰਗ।
ਇਹਦਾ ਕਾਰਨ ਤੁਹਾਨੂੰ ਕੀ ਦੱਸੂਗਾ ਵੀ ਆਹ ਗੰਧਲਿਆ ਜਿਹਾ ਕਲਰ ਹੋ ਗਿਆ। ਆਪਾਂ ਜ਼ਿਆਦਾਤਰ ਮੱਖੀਆਂ ਦਾ ਸ਼ਹਿਦ ਖਰੀਦ ਕੇ ਲਿਆਉਣੇ ਕਿਸੇ ਵੀ ਕੰਪਨੀਆਂ ਦੇ ਵਿੱਚੋਂ।
ਹਾਂਜੀ,
ਤੁਸੀਂ ਇਹ ਜਿਹਾ ਸ਼ਹਿਦ ਦਿੰਦਾ ਕੰਪਨੀ ਤੁਹਾਨੂੰ ਪਹਿਲੇ ਦਿਨ, ਉਦੋਂ ਬਾਅਦ 3-4 ਦਿਨਾਂ ਬਾਅਦ ਤੁਹਾਡੇ ਕੋਲ ਸ਼ਹਿਦ ਐਂ ਹੋ ਜਾਂਦਾ, ਥੱਲੇ ਥੱਲੇ ਜੰਮ ਗਿਆ, ਉੱਤੇ ਇਹ ਜਿਹਾ ਹੋ ਗਿਆ। ਤੁਸੀਂ ਆਖਦੇ ਬੰਦੇ ਨੇ ਵੀ ਜਮਾ ਖੰਡ ਦੇਤੀ, ਮੈਂ ਕੰਪਨੀ ਦਾ ਲਿਆਇਆ ਸੀਗਾ ਵੀ ਸ਼ਹਿਦ ਤਾਂ ਰਹਿ ਗਿਆ, ਥੱਲੇ ਖੰਡ ਬਣ ਗਈ।
ਹਾਂ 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 ਹਾਂ,
ਖੰਡ ਬਣਨ ਦਾ ਕਾਰਨ ਕੀ ਹੈ? ਜਿਵੇਂ ਮੈਂ ਬੇਰੀ ਦੇ ਟਾਈਮ ਤੇ ਮੱਖੀ ਰੱਖਤੀ, ਬੇਰੀ ਦੇ ਫਲ ਤੇ ਬੇਰੀ ਦੇ ਫੁੱਲਾਂ ਤੋਂ ਸ਼ਹਿਦ ਆਉਣਾ।
ਹੂੰ
ਉਧਰ ਨਰਮੇ ਦੇ ਵੀ ਫੁੱਲ ਸੀਗੇ, ਨਰਮੇ ਦੇ ਪੱਤੇ ਥੱਲੋਂ ਸ਼ਹਿਦ ਆਉਂਦਾ ਉਸ ਟਾਈਮ ਦੇ ਪੱਤਿਆਂ ਦੇ ਉੱਤੋਂ।
ਹੂੰ ਹੂੰ ਹੂੰ
ਮੱਖੀ ਨੇ ਕੀ ਕੀਤਾ, 70% ਸ਼ਹਿਦ ਤਾਂ ਬੇਰੀ ਤੋਂ ਲਿਆਂਦੀ ਉਸ ਟਾਈਮ ਦੇ ਉੱਤੇ, 20-25% ਲਿਆਂਦਾ, 30% ਲਿਆਂਦਾ ਨਰਮੇ ਦੇ ਵਿੱਚੋਂ।
ਹੂੰ, ਅੱਛਾ,
ਉਹ ਜਿਹੜਾ ਨਰਮੇ ਵਾਲਾ ਸੀ, ਨਰਮੇ ਹੋ ਗਿਆ ਤੇਲੀਆ ਫਸਲ, ਨਰਮੇ ਵਾਲਾ ਉਹ ਥੱਲੇ ਬਹਿ ਗਿਆ, ਥੋੜੇ ਦਿਨਾਂ ਵਿੱਚ ਇਹ ਐਂ ਬਣ ਗਿਆ ਕਲਰ, ਤਾਂ ਆ ਗਿਆ ਆਹ ਸ਼ਹਿਦ ਥੱਲੇ ਹੋ ਗਿਆ, ਜਿਹੜੇ ਨੂੰ ਤੁਸੀਂ ਖੰਡ ਕਹਿ ਦਿੰਦੇ ਹੋ, ਉਹ ਹੋ ਗਿਆ।
ਹੂੰ। ਮਤਲਬ ਆਪਾਂ ਇਹ ਕਹਿ ਲਈਏ ਵੀ ਜਿਹੜਾ ਆਹ ਹੈਗਾ, ਆਹ ਵਾਲਾ ਥੱਲੇ ਰਹਿ ਗਿਆ ਜਿਹੜਾ, ਉਹ ਜੰਮ ਜਾਂਦਾ, ਵੀ ਦੋ ਦੋ ਤਰ੍ਹਾਂ ਦਾ ਮਿਕਸ ਹੋ ਗਿਆ,
ਹੂੰ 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 ਉਹ ਜੰਮ ਜਾਣਾ, ਦੋ ਤਾਂ ਪਾਟ ਜਾਂਦਾ ਸ਼ਹਿਦ ਦੇ ਵਿੱਚ। ਜਿਹੜੀ ਮਿਲਾਵਟ ਹੈ ਉਹਨੂੰ ਤਾਂ ਤੁਸੀਂ ਦੱਸ ਹੀ ਨਹੀਂ ਸਕਦੇ ਮਿਲਾਵਟਾਂ ਨੂੰ। ਮਿਲਾਵਟ, ਹਾਂ, ਮਿਲਾਵਟ ਨੂੰ ਤੁਸੀਂ ਐ ਕੋਈ ਨਹੀਂ ਫੜ ਸਕਦਾ।
ਨਹੀਂ ਫੜ ਸਕਦੇ
ਮਿਲਾਵਟ ਤਾਂ ਬਸ ਇੱਕ ਤਰੀਕੇ ਨਾਲ ਫੜ ਸਕਦੀ, ਜਾਂ ਤਾਂ ਜਿੱਥੇ ਸੈਂਪਲ ਪਾਸ ਕਰਾਉਂਦੀਆਂ ਕੰਪਨੀਆਂ ਉੱਥੋਂ ਫੜੀ ਜਾ ਸਕਦੀ ਹੈ।
ਉੱਥੋਂ।
ਦੂਜਾ ਬਸ ਤੁਹਾਨੂੰ ਤਸੱਲੀ ਬੰਦੇ ਤੇ ਹੋਊਗੀ ਤਾਂ ਸਹੀ ਹੈ, ਨਹੀਂ ਨਹੀਂ ਸਹੀ।
ਤੁਸੀਂ ਫੜ ਲੈਂਦੇ ਵੀ ਮਿਲਾਵਟ?
ਸਾਨੂੰ ਲਗਭਗ ਪਤਾ ਲੱਗ ਜਾਂਦਾ, ਸਾਨੂੰ 70% ਪਤਾ ਲੱਗ ਜਾਂਦਾ, 30% ਸਾਨੂੰ ਵੀ ਨਹੀਂ ਪਤਾ ਲੱਗਦਾ। ਨਾ ਸਾਡਾ ਇੰਨਾ ਪੁਰਾਣਾ ਕਾਰੋਬਾਰ ਹੈ, ਅਸੀਂ ਸ਼ਹਿਦ ਖਰੀਦਦੇ ਵੀ ਹਾਂ, ਵੇਚਦੇ ਵੀ ਹਾਂ, ਟ੍ਰੇਨਿੰਗ ਵੀ ਦਿੰਦਾ ਮੱਖੀਆਂ ਦੀ, ਤਾਂ ਵੀ ਸਾਨੂੰ ਵੀ ਨਹੀਂ ਪਤਾ ਲੱਗ ਸਕਦਾ।
ਅੱਛਾ,
ਇੱਕ ਬੰਦੇ ਦੇ ਨਾਮ ਤੇ ਹੈ। ਕਹਿਣ ਦਾ ਮਤਲਬ ਜਿਹੜਾ ਕੋਈ ਵੀ ਮੱਖੀਆਂ ਦੇ ਕੰਮ ਕਰਨ ਵਾਲਾ ਉਹ ਮਾੜਾ ਸ਼ਹਿਦ ਨਹੀਂ ਦਿੰਦਾ। ਉਹਨੇ ਕੀ ਕਰਨਾ, ਉਹਦੇ 30 ਕਿਲੋ ਵਾਲੀ ਬਾਲਟੀ ਉਹਦੇ 5-400 ਬਾਲਟੀ ਨਿਕਲਦੀ ਹੈ, ਸਾਡੇ ਤਾਂ 1000 ਬਾਲਟੀ ਵੀ ਨਿਕਲ ਜਾਂਦੀ, ਕਿਸੇ ਦੇ 100 ਬਾਲਟੀ ਨਿਕਲਦੀ ਹੈ।
ਹੂੰ
ਉਹਨੇ ਪੈਕਿੰਗ 'ਚ ਤਾਂ ਸਾਰੀ ਇੱਕ ਬਾਲਟੀ ਵੇਚਣੀ ਹੈ ਨਾ, ਸਾਰਾ ਕੰਪਨੀਆਂ ਨੂੰ ਮਾਲ ਚੁਕਾਉਣਾ, ਫਿਰ ਉਹ ਮਾੜਾ ਮਾਲ ਕਿਉਂ ਵੇਚੂ ਇੱਕ ਬਾਲਟੀ? ਉਹ ਤਾਂ ਉਹਦੇ ਮੇਰੇ ਕੋਲ ਲੈਣ ਆਉਣਗੇ ਮੇਰੇ ਯਾਰ ਮਿੱਤਰ, ਅਸੀਂ ਦੁਕਾਨਾਂ ਤਾਂ ਲਾਉਂਦੇ ਨਹੀਂ, ਤੇ ਉਹ ਚੰਗਾ ਸ਼ਹਿਦ ਹੀ ਦੇਊਗਾ, ਕੰਪਨੀਆਂ ਨੂੰ ਦੇਊਗਾ ਮਾੜਾ ਸ਼ਹਿਦ।
ਹੂੰ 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 ਹੂੰ
ਜੇ ਕਿਤੇ ਵੀ ਮਾੜਾ ਮੋਟਾ ਨਰਮ ਹੈ ਜਾਂ ਹਲਕਾ ਮਾਲ ਹੈ, ਕੱਚਾ ਮਾਲ ਹੈ, ਤਾਂ ਉਹ ਕੰਪਨੀ ਕੋਲੇ ਜਾਊਗਾ। ਆਪ ਸਿੱਧਾ ਬੰਦਾ ਕਦੇ ਵੀ ਨਹੀਂ ਵੇਚਦਾ ਮੱਖੀ ਵਾਲਾ ਮਾੜਾ ਸ਼ਹਿਦ, ਉਹ ਘਰੋਂ ਵੀ ਉਹਦੇ ਵਿੱਚੋਂ ਹੀ ਵਰਤੂਗਾ ਨਾ।
ਵੀ ਬਾਹਲਾ ਵਹਿਮ ਕਰਨ ਦੀ ਲੋੜ ਨਹੀਂ ਗੀ, ਵੀ ਮੋਟਾ ਮੋਟਾ ਹਿਸਾਬ ਵੀ ਐਂ ਵੀ ਜਿੱਥੇ ਆਪਾਂ ਨੂੰ ਤਸੱਲੀ ਆ ਬੰਦੇ ਤੇ ਉੱਥੋਂ ਆਪਾਂ ਲੈ ਲਈਏ, ਹਨਾ?
ਬਾਹਲਾ ਵਹਿਮ ਕਰਨ ਦੀ ਉੱਥੋਂ ਲੈ ਸਕਦਾ। ਦੂਜੀ ਵਾਰ ਗੱਲ ਹੈ ਜਿਹੜੀ ਇਹਦੇ ਵਿੱਚ ਜਿਹੜੀ ਮਿਲਾਵਟ ਹੈ, ਮਿਲਾਵਟ ਹੈਗੀ ਚਾਈਨਾ ਤੋਂ ਸੀਰਪ ਆਉਂਦਾ, ਜਿਹੜੀ ਸਾਡੀਆਂ ਮੱਖੀਆਂ ਦੀਆਂ ਯੂਨੀਅਨ ਆ, ਅਸੀਂ ਵੀ ਸਾਰੇ ਬੰਦੇ ਇਹਦੇ ਜ਼ੋਰ ਲਾਉਂਦੇ ਵੀ ਉਹਨੂੰ ਬੰਦ ਕੀਤਾ ਜਾਵੇ। ਉਹ ਤੁਸੀਂ ਗੂਗਲ ਤੇ ਸਰਚ ਕਰੋਗੇ ਨਾ, ਤੁਹਾਨੂੰ ਚਾਈਨੀਜ਼ ਹਨੀ ਸੀਰਪ ਦੇ ਨਾਮ ਤੇ ਕਰੋਗੇ, ਤੁਹਾਨੂੰ 40 ਰੁਪਏ ਕਿਲੋ ਉਪਲਬਧ ਹੋ ਜੂਗਾ।
ਹੂੰ।
ਉਹ ਚਾਈਨਾ ਤੋਂ ਆਊਗਾ ਚਾਈਨੀਜ਼ ਹਨੀ ਸੀਰਪ।
ਤੇ ਉਹ ਤਾਂ ਵੀ ਸਸਤੇ 'ਚ ਤਿਆਰ ਹੋ ਜਾਂਦਾ ਉਹ।
ਉਹ ਆਪਾਂ ਇੱਧਰ ਲਿਆ ਨਹੀਂ ਸਕਦੇ, ਕੋਈ ਵੀ ਨਹੀਂ ਲਿਆ।
ਅੱਛਾ।
ਵੱਡੀਆਂ ਕੰਪਨੀਆਂ ਦਾ ਤਾਲਮੇਲ ਹੁੰਦਾ, ਉੱਧਰ ਲਿਜਾ ਕੇ ਚੀਜ਼ ਚ ਮਿਲਾ ਲਿਆ ਜਾਂ ਕੋਈ ਚੀਜ਼ ਦੇ ਬਹਾਨੇ ਲਿਆ, ਉਹ ਚੀਜ਼ਾਂ ਦੀ ਮਿਲਾਵਟ ਕਰਦੀਆਂ, ਉਹਦੇ ਨਾਲ ਕਲਰ ਆਈ ਹੋਊਗਾ ਉਹਨਾਂ ਕੋਲੇ। ਉਹ ਤੁਸੀਂ ਟੈਸਟ 'ਚ ਵੀ ਨਹੀਂ ਦੱਸ ਸਕਦੇ, ਕਿਤੇ ਵੀ ਨਹੀਂ ਟੈਸਟ 'ਚ ਦੱਸ ਸਕਦੇ।
ਅੱਛਾ।
ਜਿਵੇਂ ਦੁੱਧ ਵਾਲਾ ਕਾਰੋਬਾਰ ਹੈ ਵੀ ਦੁੱਧ ਨਕਲੀ ਚੱਲਦਾ, ਇਹਦੇ ਵਿੱਚ ਉਹ ਵੀ ਤੱਕਦਾ, ਆਮ ਬੰਦਾ ਮਿਲਾਵਟ ਨਹੀਂ ਕਰ ਸਕਦਾ। ਤੇ ਉਹ ਕੰਪਨੀਆਂ ਸੀ ਇਹਨੂੰ ਅੱਧਾ ਪਾ ਕੇ ਬਾਕੀ ਸੀਰਪ ਪਾ ਦੇਣੀ, ਉਹਦਾ ਟੈਸਟ ਵੀ ਜ਼ਿਆਦਾ, ਉਹ ਕਲਰ ਵੀ ਜ਼ਿਆਦਾ। ਉਸ ਤੋਂ ਬਾਅਦ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਜ਼ਿਆਦਾਤਰ ਤੁਸੀਂ ਦੇਖ ਲੈਂਦੇ ਹੋ ਕਿਸੇ ਬੱਸ ਅੱਡੇ ਦੇ ਕਿਤੇ ਵੀ ਖੜੇ ਦੇਖੋਗੇ, ਇੱਕ ਠੰਡੇ ਵਾਲੀ ਮਸ਼ੀਨ ਲੱਗੀ ਹੁੰਦੀ, ਉਹਦੇ 12 ਤਰ੍ਹਾਂ ਦੇ ਬਟਨ ਹੁੰਦੇ ਆ, ਸੋਡੇ ਹੁੰਦੇ ਆ, ਵੀ ਆਹ ਲੈਮਨ ਹੋ ਗਿਆ, ਔਰੇਂਜ ਹੋ ਗਿਆ, ਪੈਪਸੀ ਹੋ ਗਿਆ, ਕੋਕ ਹੋ ਗਿਆ, ਪਿੱਛੇ ਉਹਦੇ 21 ਸੀਰਪ ਚੱਲੀ ਜਾਂਦੇ ਹੁੰਦੇ ਆ ਨਾ, ਫਲੇਵਰ ਹੁੰਦੇ ਆ।
ਸੋਡੇ ਹੁੰਦੇ ਆ, ਹਾਂ, ਬਟਨ, ਹਾਂ। ਹੂੰ ਹੂੰ ਹੂੰ
ਇਸੇ ਤਰ੍ਹਾਂ ਹੀ ਤੁਸੀਂ ਕੰਪਨੀਆਂ ਕੋਲੇ ਦੇਖੋਗੇ, ਇਹ ਨਿੰਮ ਦਾ ਸ਼ਹਿਦ, ਇਹ ਅੱਕ ਦਾ ਸ਼ਹਿਦ, ਇਹ ਸਰੋਂ ਦਾ ਸ਼ਹਿਦ, ਆਏ ਤੁਹਾਡੇ ਕੋਲੇ ਲੈਣਾ ਹੀ ਧਰ ਦੇਣਗੇ, ਉਹਦੇ ਵਿੱਚੋਂ ਟੈਸਟ ਦੇਣ, ਉਹ ਸਾਰੇ ਫਲੇਵਰ ਹੀ ਪਾਏ ਹੁੰਦੇ ਉਹਨਾਂ ਦੇ ਵਿੱਚ, ਕਲਰ। ਨਿੰਮ ਦੇ ਉੱਤੇ ਮੇਰੇ ਕੋਲੇ 1300 ਡੱਬੇ ਦਾ ਕੰਮ ਕਰ ਰਿਹਾ ਮੈਂ, ਜ਼ਿਆਦੇ ਕੰਮ ਦੇ ਵਿੱਚ ਹੀ ਆਉਣਾ ਮੈਂ ਗਿਣਤੀ ਦੇ ਵਿੱਚ।
ਹੂੰ ਹੂੰ
ਮੇਰੇ ਕੋਲੇ 10 ਕਿਲੋ ਸ਼ਹਿਦ ਵੀ ਨਹੀਂ ਹੁੰਦਾ ਨਿੰਮ ਦਾ। ਨਿੰਮ ਇੰਨਾ ਨੈਕਟਰ ਜਿਹੜਾ ਮਿੱਠਾ ਪਦਾਰਥ ਛੱਡਦਾ ਹੀ ਨਹੀਂ। ਇਹਦਾ ਮਤਲਬ ਇਹ ਥੋੜ੍ਹੀ ਵੀ ਨਿੰਮ ਦੀ ਲੱਕੜ ਤੇ ਸ਼ਹਿਦ ਲੱਗ ਗਿਆ, ਉਹ ਨਿੰਮ ਦਾ ਬਣ ਗਿਆ।
ਹੂੰ।
ਨਿੰਮ ਦੇ ਜੇ ਫੁੱਲ ਚੋਂ ਸ਼ਹਿਦ ਆਊਗੀ ਫੇਰ ਨਿੰਮ ਦਾ ਸ਼ਹਿਦ ਹੈ।
ਫੇਰ ਹੈ
ਹਾਂ, ਨਿੰਮ ਦਾ ਫੁੱਲ ਇੰਨਾ ਸ਼ਹਿਦ ਛੱਡਦਾ ਹੀ ਨਹੀਂ ਵੀ ਨਿੰਮ ਦਾ ਫੁੱਲ ਸ਼ਹਿਦ ਇਕੱਠਾ ਹੋਵੇ।
ਵੀ ਮੇਨ ਤਾਂ ਮੱਖੀ ਨੇ ਫੁੱਲਾਂ ਤੋਂ ਜਿਹੜਾ ਰਸ ਚੂਸਣਾ ਤੇ ਉਹਦਾ ਸ਼ਹਿਦ ਅੱਗੇ ਜਾ ਕੇ ਬਣ।
ਉਹਦਾ ਸ਼ਾਇਦ ਐਂ ਨਹੀਂ ਵੀ ਨਿੰਮ ਦੀ ਲੱਕੜ ਤੇ ਲੱਗਿਆ ਪਿਆ ਤੇ ਉਹ ਨਿੰਮ ਦਾ ਸ਼ਹਿਦ ਬਣ ਗਿਆ, ਉਹ ਨਹੀਂ ਬਣ ਸਕਦਾ ਫੁੱਲਾਂ ਤੋਂ।
ਹੂੰ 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 ਹੂੰ।
ਉਹ ਕੰਪਨੀਆਂ ਤੁਹਾਨੂੰ ਨਿੰਮ ਦਾ ਸ਼ਹਿਦ ਵੀ ਆਮ ਦੇ ਦੇਣਗੀਆਂ, ਉਹਦੇ ਵਿੱਚ ਕੀ ਉਹਨਾਂ ਨੇ ਨਿੰਮ ਨਾਲ ਦਾ ਟੇਸਟ ਪਾਇਆ ਤੇ ਤੁਹਾਨੂੰ ਸਵਾਦ ਦਿਖਾਤਾ ਉਹਦੇ ਵਿੱਚ, ਇਹ ਚੀਜ਼ ਹੈ।
ਠੀਕ ਹੈ, ਧੰਨਵਾਦ ਬਾਈ ਜੀ। ਤੇ ਬਾਕੀ ਬਈ ਗੱਲਾਂ ਤਾਂ ਬਹੁਤ ਹਨਾ ਬਾਈ ਨਾਲ ਕਰਨ ਵਾਲੀਆਂ, ਪਰ ਆਪਾਂ ਇੱਕ ਵੀਡੀਓ 'ਚ ਕਵਰ ਨਹੀਂ ਕਰਾਂਗੇ। ਅਗਲੀ ਕਿਸੇ ਹੋਰ ਵੀਡੀਓ ਦੇ ਵਿੱਚ ਆਪਾਂ ਇਸ ਧੰਦੇ ਨੂੰ ਲੈ ਕੇ ਵੀ ਜੇ ਕਿਸੇ ਨੇ ਸ਼ੁਰੂ ਕਰਨਾ ਗੱਲਬਾਤ ਕਰਾਂਗੇ, ਸ਼ਹਿਦ ਕਦੋਂ ਖਾਣਾ ਚਾਹੀਦਾ, ਕੀ ਫਾਇਦੇ ਨੁਕਸਾਨ, ਉਹ ਹੋਰ ਵੀਡੀਓ 'ਚ ਕਰਾਂਗੇ। ਜੇ ਵੀਡੀਓ ਚੰਗੀ ਲੱਗੀ ਇਹਨੂੰ ਲਾਈਕ ਸ਼ੇਅਰ ਕਰਿਓ, ਤੇ ਜੇ ਲੱਗਦਾ ਵੀ ਅਸੀਂ ਚੰਗੀ ਵੀਡੀਓ ਲੈ ਕੇ ਆਉਣਾ ਤਾਂ ਸਾਡੇ ਪੇਜ ਨੂੰ ਫੋਲੋ ਕਰਿਓ, YouTube channel ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।